ਤੁਹਾਨੂੰ ਦੱਸਿਆ ਸੀਗਾ।
ਠੀਕ ਹੈ ਜੀ। DC volt check ਕਰਦੇ ਆ ਆਪਾਂ ਮੇਨ 220 ਵੋਲਟ, ਠੀਕ ਹੈ ਜੀ। ਕੰਟੀਨਿਊਟੀ ਕਿਸੇ ਵੀ ਚੀਜ਼ ਦੀ ਕੰਟੀਨਿਊਟੀ ਤੁਹਾਨੂੰ ਦੱਸਿਆ, ਜਿਵੇਂ ਤਾਰ ਦੀ ਐਂਪੀਅਰ ਚੈੱਕ ਹੁੰਦੇ ਆ, ਐਂਪੀਅਰ ਫਰਿੱਜ ਦੇ, ਏਸੀ ਦੇ, ਠੀਕ ਹੈ ਜੀ। ਐਂਪੀਅਰ ਕਿਹੜੀ ਚੈੱਕ ਕਰਨੀ ਜੀ ਆਪਾਂ?
ਮੈਂ ਇਸ ਵਕਤ ਰੈੱਡ ਕਰਾਸ ਸੈਂਟਰ ਜਨੇਰ ਵਿੱਚ ਹਾਂ। ਇੱਥੇ ਮੈਂ ਆਪਣਾ ਨਸ਼ੇ ਦਾ ਇਲਾਜ ਲੈਣ ਆਇਆ ਸੀ ਅਤੇ ਮੈਂ ਭਗਵੰਤ ਮਾਨ ਜੀ ਦਾ, ਪੰਜਾਬ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹਨਾਂ ਨੇ ਇੱਥੇ ਸਾਡੀਆਂ ਡਿਵੈਲਪਮੈਂਟ ਕਲਾਸਾਂ ਲਗਾਈਆਂ, ਸਕਿੱਲ ਡਿਵੈਲਪਮੈਂਟ ਕਰਦੇ ਅਸੀਂ। ਜੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਇਲੈਕਟ੍ਰੀਕਲ ਦੀਆਂ ਕਲਾਸਾਂ ਲੈ ਰਹੇ ਹਾਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਜੀ। ਪੰਜਾਬ ਹੁਨਰ ਸਕਿੱਲ ਡਿਵੈਲਪਮੈਂਟ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ, ਪੰਜਾਬ ਸਰਕਾਰ ਵੀ ਸਾਡਾ ਬਹੁਤ ਸਾਥ ਦੇ ਰਹੀ ਹੈ। ਮਾੜੇ ਸਮੇਂ ਕਰਕੇ, ਕੁਛ ਬੁਰੀਆਂ ਆਦਤਾਂ ਕਰਕੇ ਮੈਂ ਨਸ਼ਿਆਂ ਦੀ ਗ੍ਰਿਫਤਾਰ ਹੋ ਗਿਆ ਸੀਗਾ ਨਸ਼ਿਆਂ ਨਾਲ, ਪਰ ਅੱਜ ਦੀ ਤਰੀਕ 'ਚ ਮੈਂ ਸਹੀ ਹਾਂ। ਮੈਨੂੰ ਇੱਥੇ ਸਕਿੱਲ ਡਿਵੈਲਪਮੈਂਟ ਸਿਖਾਈ ਜਾਂਦੀ ਆ ਤਾਂ ਕਿ ਜੋ ਮੈਂ ਬਾਹਰ ਜਾ ਕੇ ਆਪਣਾ ਕੋਈ ਕੰਮ ਕਰ ਸਕਾਂ, ਬਿਜੀ ਰਹਿ ਸਕਾਂ ਅਤੇ ਆਪਣਾ ਫਿਊਚਰ ਸੁਧਾਰ ਸਕਾਂ। ਪੰਜਾਬ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ ਬਹੁਤ ਧੰਨਵਾਦ ਕਰਦਾ ਅਤੇ ਡਿਪਟੀ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ, ਤਾਂ ਕਿ ਇਹਨਾਂ ਨੇ ਸਾਨੂੰ ਸਕਿੱਲ ਡਿਵੈਲਪਮੈਂਟ ਸਿਖਾ ਕੇ ਸਾਡਾ ਫਿਊਚਰ ਸੇਵ ਕਰ ਲਿਆ।
ਅਸੀਂ ਜੀ ਰੈੱਡ ਕਰਾਸ ਸੈਂਟਰ ਜਨੇਰ ਵਿਖੇ, ਠੀਕ ਹੈ ਜੀ, ਨਸ਼ਾ ਛੁਡਾਊ ਕੇਂਦਰ ਵਿੱਚ ਨਸ਼ਾ ਛੱਡਣ ਆਏ ਸੀ ਤੇ ਸਾਨੂੰ ਇੱਥੇ ਇਲੈਕਟ੍ਰੀਕਲ ਸਾਡੀਆਂ ਕਲਾਸਾਂ ਲਾਈਆਂ ਜਾਂਦੀਆਂ ਜੀ, ਤੇ ਸਾਨੂੰ ਇਲੈਕਟ੍ਰੀਸ਼ਨ ਬਾਰੇ ਜੋ ਘਰ ਦਾ ਕੰਮ ਇਲੈਕਟ੍ਰੀਸ਼ਨ ਦਾ ਜੋ ਵੀ ਹੁੰਦਾ, ਉਹਦੀ ਸਕਿੱਲ ਦਿੱਤੀ ਜਾਂਦੀ ਹੈ ਜੀ। ਅਸੀਂ ਡਿਪਟੀ ਸਾਹਿਬ ਦਾ ਤੇ ਪੰਜਾਬ ਸਰਕਾਰ ਤੇ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਕਿੱਲ ਬਾਰੇ ਜਾਣਕਾਰੀ ਦਿੱਤੀ। ਸਾਡੇ ਟੀਚਰ ਸਾਹਿਬਾਨ, ਇਹਨਾਂ ਨੇ ਸਾਨੂੰ ਥਿਊਰੀ ਵੀ ਸਿਖਾਈ ਤੇ ਪ੍ਰੈਕਟੀਕਲ ਵੀ ਕਰਕੇ ਦਿਖਾਇਆ ਜੀ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੁਹਾਨੂੰ ਇਹਦਾ ਜਿਹੜੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤੁਹਾਡਾ ਇਸ 'ਚ ਇੰਟਰਸਟ ਹੈਗਾ ਜਾਂ ਮਤਲਬ ਤੁਸੀਂ ਮਤਲਬ ਇਹਨੂੰ ਇੱਥੇ ਰਹਿਣ ਕਰਕੇ ਸਿੱਖ ਰਹੇ ਹੋ?
ਨਹੀਂ ਨਹੀਂ ਨਹੀਂ, ਅਸੀਂ ਪੂਰਾ ਧਿਆਨ ਲਗਾ ਕੇ ਪੜ੍ਹ ਰਹੇ ਹਾਂ ਜੀ।
ਤੇ ਹੁਣ ਬਾਹਰ ਨਿਕਲ ਕੇ ਵੀ ਤੁਸੀਂ ਇਹੀ ਕੰਮ ਕਰਨਾ ਚਾਹੋਗੇ?
ਬਿਲਕੁਲ ਬਿਲਕੁਲ ਸਰ, ਘਰ ਦਾ ਕੋਈ ਛੋਟਾ ਮੋਟਾ ਕੰਮ ਗੁਆਂਢੀਆਂ ਦਾ ਤੇ ਅਸੀਂ ਯਾਨੀ ਕਰ ਸਕੀਏ, ਅੱਗੇ ਵਧ ਸਕੀਏ, ਜੋ ਪਿੱਛੇ ਹੋਇਆ ਸੋ ਹੋਇਆ ਜੀ।
ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀ?
ਇਸ ਤੋਂ ਪਹਿਲਾਂ ਸਰ ਸਾਡਾ ਗਲਾਸ ਫਿਟਿੰਗ ਦਾ ਕੰਮ ਸੀਗਾ ਜੀ।
ਅੱਛਾ, ਫਿਰ ਤੁਸੀਂ ਨਸ਼ੇ 'ਚ ਕਿਵੇਂ ਆ ਗਏ?
ਨਸ਼ੇ 'ਚ ਸਰ ਮਾੜੀ ਸੰਗਤ ਕਰਕੇ ਹੀ ਆ ਗਈ ਜੀ।
ਤੇ ਹੁਣ ਤੁਹਾਨੂੰ ਇਹ ਕੰਮ ਠੀਕ ਲੱਗ ਰਿਹਾ ਹੈ?
ਬਿਲਕੁਲ ਵਧੀਆ ਜੀ।
ਇਹਦੇ ਨਾਲ ਤੁਸੀਂ ਆਪਣਾ ਭਵਿੱਖ ਦੇ ਵਿੱਚ ਆਪਣਾ ਰੋਜ਼ੀ ਰੋਟੀ ਚਲਾ ਸਕਦੇ ਹੋ?
ਬਿਲਕੁਲ ਬਿਲਕੁਲ ਸਰ।
ਤੇ ਫਿਰ ਇਹਦੇ ਬਾਰੇ ਹੁਣ ਪੰਜਾਬ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਉਦਮ ਬਾਰੇ?
ਅਸੀਂ ਸਰ ਪੰਜਾਬ ਸਰਕਾਰ, ਭਗਵੰਤ ਮਾਨ ਮੁੱਖ ਮੰਤਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਡੀਸੀ ਸਾਹਿਬ ਮੋਗਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਰਗੇ ਨੌਜਵਾਨਾਂ ਦਾ ਸੋਚਿਆ ਤੇ ਉਪਰਾਲਾ ਕੀਤਾ ਜੀ ਇਹ।
ਤੇ ਤੁਸੀਂ ਹੋਰ ਜਿਹੜੇ ਨੌਜਵਾਨ ਨੇ ਜਿਹੜੇ ਨਸ਼ੇ ਦੀ ਗ੍ਰਿਫਤ 'ਚ ਆਏ ਹੋਏ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ ਜੀ, ਸੰਦੇਸ਼ ਇਹੀ ਹੈ ਜੀ, ਨਸ਼ਿਆਂ ਤੋਂ ਦੂਰ ਰਹੋ, ਠੀਕ ਹੈ ਜੀ, ਆਪਣੇ ਆਪ ਨੂੰ ਬਿਜ਼ੀ ਰੱਖੋ ਕੰਮ 'ਚ, ਕੋਈ ਵੀ ਕੰਮ ਸਿੱਖੋ, ਕੰਮ 'ਚ ਬਿਜ਼ੀ ਰਹੋ ਬਸ। ਸਭ ਤੋਂ ਪਹਿਲਾਂ ਤਾਂ ਨਸ਼ਿਆਂ ਤੋਂ ਦੂਰ ਰਹੋ, ਇਹੀ ਸੁਨੇਹਾ ਮੇਰਾ ਨੌਜਵਾਨਾਂ ਨੂੰ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਰਸ਼ਨ ਸਿੰਘ ਹੈ, ਮੈਂ ਟ੍ਰੇਨਰ ਹਾਂ ਇੱਥੋਂ ਦਾ ਇਲੈਕਟ੍ਰੀਸ਼ੀਅਨ ਦਾ ਜੀ। ਤੇ ਪੰਜਾਬ ਸਰਕਾਰ ਹੁਨਰ ਵਿਕਾਸ ਵੱਲੋਂ ਮੈਂ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਨਸ਼ੇ ਕਰਦੇ, ਪ੍ਰੈਕਟੀਕਲ ਔਰ ਫਿਜ਼ੀਕਲੀ ਇਹਨਾਂ ਨੂੰ ਸਾਰਾ ਕੁਝ ਸਿਖਾਇਆ ਜਾਂਦਾ ਜੀ। ਪ੍ਰੈਕਟੀਕਲ ਥਿਊਰੀ ਵੀ ਨਾਲ ਸਿਖਾਈ ਜਾਂਦੀ ਹੈ ਜੀ। ਇਹਨਾਂ ਦੀਆਂ ਕਲਾਸਾਂ ਲਈਆਂ ਜਾਂਦੀਆਂ ਜੀ। ਬੱਚੇ ਬਹੁਤ ਹੀ ਤਨਦੇਹੀ ਨਾਲ ਸਿੱਖ ਰਹੇ ਆ ਜੀ। ਜਾਂ ਕਿ ਇਹਨਾਂ ਨੂੰ ਇੰਨਾ ਸਿਖਾਇਆ ਜਾ ਰਿਹਾ ਕਿ ਜਿਹੜਾ ਘਰ ਦੇ ਵਿੱਚ ਆਪਣਾ ਕੰਮ ਆਪ ਕਰ ਸਕਣ, ਠੀਕ ਹੈ ਜੀ। ਕਿਸੇ ਜਿਵੇਂ ਪੱਖੇ ਦਾ ਕੰਡੈਂਸਰ ਬਦਲਣਾ ਜੀ, ਇਹ ਨੋਰਮਲ ਗੱਲ ਹੁੰਦੀ ਹੈਗੀ ਆ। ਫਰਿੱਜ ਕਰੰਟ ਮਾਰਦੀ ਆ ਜੀ। ਹੋਰ ਇਲੈਕਟ੍ਰੀਸ਼ੀਅਨ ਦਾ ਕੰਮ, ਕੋਈ ਸੁੱਚ ਖਰਾਬ ਆ, ਇਹਦਾ ਆਪਾਂ ਆਪ ਕਰ ਸਕਦੇ ਆ ਜੀ। ਇਹਨਾਂ ਨੂੰ ਸਿਖਾ ਰਿਹਾ। 45 ਦਿਨ ਦਾ ਕੋਰਸ ਆ ਜੀ। 45 ਦਿਨਾਂ ਬਾਅਦ ਇਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ। ਤੇ ਇਹ ਪੰਜਾਬ ਸਰਕਾਰ ਦੁਆਰਾ ਚਲਾਈ ਸਕੀਮ, ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਚਲਾਈ ਗਈ ਸਕੀਮ ਹੈਗੀ ਹੈ ਜੀ। ਇਹ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜਾ ਕਿ ਇਹਨਾਂ ਨੇ ਮੈਨੂੰ ਇੱਥੇ ਭੇਜਿਆ ਜੀ। ਇਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਜਾਂ ਕਿ ਇਹਨਾਂ ਦਾ ਰੁਝਾਨ ਨਸ਼ਿਆਂ ਤੋਂ ਹਟਾਇਆ ਜਾ ਸਕੇ। ਹੋਰ ਇਹਨਾਂ ਦੇ ਕਲਾਸਾਂ, ਇਹਨਾਂ ਨੂੰ ਗੀਤ ਸੰਗੀਤ ਦੀਆਂ ਕਲਾਸਾਂ ਵੀ ਲੱਗ ਰਹੀਆਂ ਜੀ। ਕੰਪਿਊਟਰ ਤੇ ਇਹਨਾਂ ਨੂੰ ਟੈਲੀ ਫਿਲਮਾਂ ਵਗੈਰਾ ਦਿਖਾਈਆਂ ਜਾ ਰਹੀਆਂ, ਜਿਨ੍ਹਾਂ ਤੋਂ ਇਹਨਾਂ ਨੂੰ ਕੋਈ ਸਿੱਖਿਆ ਮਿਲਦੀ ਹੈ ਜੀ। ਉਹ ਵੀ ਦਿਖਾ ਰਿਹਾ। ਸ਼ਨੀਵਾਰ ਦੇ ਸ਼ਨੀਵਾਰ ਗੀਤ ਸੰਗੀਤ ਦੀਆਂ ਕਲਾਸਾਂ, ਹਰੇਕ ਤੋਂ ਜੋ ਸੁਣਾ ਸਕਦਾ ਕੋਈ ਚੁਟਕਲਾ, ਗੀਤ, ਸੰਗੀਤ, ਉਹ ਸੁਣਿਆ ਜਾ ਰਿਹਾ ਜੀ। ਬੱਚੇ ਬਹੁਤ ਖੁਸ਼ ਆ ਅਤੇ ਤਨਦੇਹੀ ਨਾਲ ਕੰਮ ਸਿੱਖ ਰਹੇ ਆ ਜੀ।
ਇਹ ਜਿੱਦਾਂ ਨੌਜਵਾਨ ਜਿਹੜੀ ਟ੍ਰੇਨਿੰਗ ਲੈ ਰਹੇ ਆ ਤੇ ਇਹ ਉਸ ਤੋਂ ਬਾਅਦ ਮਤਲਬ ਆਪਣੇ ਘਰ ਦਾ ਤਾਂ ਕੰਮ ਕਰ ਹੀ ਲੈਣਗੇ, ਇਸ ਤੋਂ ਇਲਾਵਾ ਹੋਰ ਵੀ ਕੰਮ ਕਰ ਲੈਣਗੇ ਲੋਕਾਂ ਦੇ?
ਜੀ ਸਰ, ਬਹੁਤ ਇੰਟਰਸਟ ਲੈ ਰਹੇ। ਜਿਨ੍ਹਾਂ ਨੇ ਇਹੀ ਕੰਮ ਕਰਨਾ, ਬਾਹਰ ਜਾ ਕੇ ਇਹ ਕੰਮ ਕਰ ਸਕਦੇ ਆ ਜੀ। ਬਹੁਤ ਡੀਪਲੀ ਇਹਨਾਂ ਨੂੰ ਸਮਝਾਇਆ ਜਾਂਦਾ, ਪ੍ਰੈਕਟੀਕਲ ਥਿਊਰੀ। ਇਹਨਾਂ ਨੂੰ ਪੱਖਾ ਜਿਵੇਂ ਖੋਲ੍ਹ ਕੇ ਦਿਖਾਇਆ ਜਾਂਦਾ ਜੀ, ਪੱਖਾ ਕਿਵੇਂ ਖੋਲ੍ਹਣਾ, ਕੀ ਕੀ ਪੱਖੇ ਦੇ ਵਿੱਚ ਹੁੰਦਾ ਜੀ, ਕੰਡੈਂਸਰ ਕਿਵੇਂ ਬਦਲਣਾ, ਉਹਦੀ ਵਾਇਰਿੰਗ ਕਿਵੇਂ ਕਰਨੀ ਆ। ਤਕਰੀਬਨ ਬਾਹਰ ਜਾ ਕੇ ਵੀ ਆਂਢ ਗੁਆਂਢ ਦਾ ਕਿਸੇ ਦਾ ਵੀ ਕੰਮ ਕਰ ਸਕਦੇ, ਜੋ ਆਪਦਾ ਕੰਮ ਕਰਨਾ ਚਾਹਵੇ ਉਹ ਵੀ ਕਰ ਸਕਦਾ, ਜਿਹੜਾ ਪੂਰੀਆਂ ਬੱਚਾ ਤਨਦੇਹੀ ਨਾਲ ਕਲਾਸਾਂ ਲਾ ਰਿਹਾ ਜੀ।
ਇਹਨਾਂ ਨੂੰ ਕੋਈ ਸਰਟੀਫਿਕੇਟ ਵੀ ਦਿੱਤਾ ਜਾਏਗਾ?
ਹਾਂਜੀ ਸਰ, ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਟ੍ਰੇਨਿੰਗ ਤੋਂ ਬਾਅਦ ਜੀ, ਜੋ ਕਿ ਇਹਨਾਂ ਦੇ ਭਵਿੱਖ ਵਿੱਚ ਬਹੁਤ ਕੰਮ ਆਉਣਗੇ ਜੀ।
ਜ਼ਿਲ੍ਹਾ ਪ੍ਰਸ਼ਾਸਨ ਮੋਗਾ ਵੱਲੋਂ ਜਿਹੜਾ ਇੱਥੇ ਨਸ਼ੇ ਵਾਲੇ ਮਰੀਜ਼ਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ Harpreet Singh, project coordinator, de addiction centre, Red Cross Moga. ਇੱਥੇ ਡੀ ਸਾਹਿਬਾਂ ਦੀਆਂ 29 ਮਾਰਚ ਤੋਂ ਜਿਹੜੀਆਂ ਕਲਾਸਾਂ ਚੱਲ ਰਹੀਆਂ, ਨਸ਼ੇ ਦੇ ਛੱਡਣ ਦੇ ਨਾਲ ਨਾਲ ਉਹਨਾਂ ਨੂੰ ਸਕਿੱਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਦੇ ਸਮੇਂ ਆਪਣੇ ਇਸ ਸਮੇਂ ਦੋ ਬੈਚ ਚੱਲ ਰਹੇ ਆ, ਇੱਕ 29 ਮਾਰਚ ਨੂੰ ਸਟਾਰਟ ਹੋਇਆ, ਇੱਕ 7 ਅਪ੍ਰੈਲ ਨੂੰ ਸਟਾਰਟ ਹੋਇਆ, ਜਿਸ ਦੇ ਤਹਿਤ ਆਪਾਂ 41 ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਇਹ ਬੱਚੇ ਜੋ ਨਸ਼ਾ ਵੀ ਛੱਡ ਰਹੇ ਆ, ਨਾਲ ਨਾਲ ਟ੍ਰੇਨਿੰਗ ਵੀ ਲੈ ਰਹੇ ਆ।
ਇਹ ਬੱਚੇ, ਇਹਨਾਂ ਨੂੰ ਕੋਈ ਸਰਟੀਫਿਕੇਟ ਵੀ ਮਿਲੇਗਾ?
ਹਾਂ, ਇਹਨਾਂ ਨੂੰ ਜਿਹੜੇ ਪੰਜਾਬ ਹੁਨਰ ਸਕਿੱਲ ਡਿਵੈਲਪਮੈਂਟ ਵੱਲੋਂ ਸਰਟੀਫਿਕੇਟ ਵੀ ਦਿੱਤੇ ਜਾਣਗੇ, ਜੋ ਟ੍ਰੇਨਡ ਹੋਣਗੇ ਬੱਚੇ।
ਇਹ ਬੱਚੇ ਇਸ ਤੋਂ ਬਾਅਦ ਆਪਣਾ ਇਹਨੂੰ ਬਤੌਰ ਕਿੱਤਾ ਵੀ ਕਰਨਗੇ?
ਹਾਂ, ਇਹ ਬੱਚੇ ਬਾਹਰ ਜਾ ਕੇ ਆਪਣਾ ਕੋਈ ਕਿੱਤਾ ਵੀ ਚਲਾ ਸਕਦੇ ਆ, ਆਪਣੇ ਘਰ ਦੇ ਕੰਮ ਵੀ ਕਰ ਸਕਦੇ ਆ, ਜੋ ਇਹਨਾਂ ਲਈ ਲਾਭਦਾਇਕ ਸਹਾਇਕ ਹੋਣਗੇ ਘਰੇ ਜਾ ਕੇ।
ਇਸ ਤੋਂ ਇਲਾਵਾ ਜਿੱਦਾਂ ਹੁਣ ਇਲੈਕਟ੍ਰੀਸ਼ੀਅਨ ਦਾ ਤੁਸੀਂ ਇਹਨਾਂ ਨੂੰ ਟ੍ਰੇਨਿੰਗ ਦੇ ਰਹੇ ਹੋ, ਇਸ ਤੋਂ ਇਲਾਵਾ ਕੋਈ ਹੋਰ ਟ੍ਰੇਨਿੰਗ ਵੀ?
ਇਸ ਤੋਂ ਪਹਿਲਾਂ ਅਸੀਂ ਜਿਹੜੀ ਫਾਸਟ ਫੂਡ ਦੀ ਟ੍ਰੇਨਿੰਗ ਦਿੱਤੀ ਸੀ ਇਹਨਾਂ ਨੂੰ, ਉਦੋਂ ਵੀ 50 ਬੱਚੇ ਦਾ ਬੈਚ ਸੀ ਆਪਣੇ ਕੋਲੇ, ਉਹ ਵੀ ਆਪਾਂ ਨੂੰ ਦਿੱਤੇ ਸੀ। ਉਹ 'ਚੋਂ ਵੀ ਬੱਚੇ ਕਈ ਨਿਕਲ ਕੇ ਕੰਮ ਕਰ ਰਹੇ ਆ ਬੱਚੇ। ਉਹਦੇ ਵਿੱਚੋਂ ਆਪਣਾ ਇੱਕ ਪੇਸ਼ੈਂਟ ਹੈ, ਉਹ ਮੋਗੇ ਕੰਮ ਕਰ ਰਿਹਾ ਵਧੀਆ, 22-23 ਹਜ਼ਾਰ ਰੁਪਇਆ ਜੋਬ ਤੇ ਵਧੀਆ ਕੰਮ ਕਰ ਰਹੇ ਆ। ਸਮੇਂ ਸਮੇਂ ਤੇ ਜੋ ਅੱਗੇ ਟ੍ਰੇਨਿੰਗ ਆਉਣਗੀਆਂ, ਉਹ ਵੀ ਆਪਾਂ ਇਹਨਾਂ ਨੂੰ ਦਿੰਦੇ ਰਵਾਂਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਡਰੱਗਸ ਦੇ ਰਿਲੇਟਡ ਜੋ ਪੈਡਲਰਸ ਨੇ ਉਹਨਾਂ ਤੇ ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਜੋ ਪੇਸ਼ੈਂਟਸ ਨੇ ਉਹਨਾਂ ਨੂੰ ਟਰੀਟ ਕਰਨ ਦੇ ਲਈ ਡੀ ਐਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਸੈਂਟਰ ਵੀ ਚਲਾਏ ਜਾ ਰਹੇ ਨੇ। ਮੋਗਾ ਵਿਖੇ ਜਨੇਰ ਦੇ ਵਿੱਚ ਜੋ ਰੀਹੈਬ ਸੈਂਟਰ ਹੈਗਾ, ਉੱਥੇ ਅਸੀਂ ਹੁਣ ਜੋ ਇਹ ਪੇਸ਼ੈਂਟਸ ਨੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵੀ ਉਹਨਾਂ ਦੀ ਕਰ ਰਹੇ ਹਾਂ ਅਸੀਂ, ਜਿੱਥੇ ਹਾਲ ਦੀ ਘੜੀ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੋਰਸ ਚੱਲ ਰਿਹਾ ਹੈਗਾ, ਜਿਹਦੇ ਦੋ ਬੈਚਿਸ ਦੇ ਵਿੱਚ ਇਹ ਕੋਰਸ ਚੱਲ ਰਿਹਾ ਹੈਗਾ। ਜੋ ਸਾਡੇ ਪੇਸ਼ੈਂਟਸ ਨੇ ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਤਾਂ ਜੋ ਉਹ ਜਦੋਂ ਵਾਪਸ ਰੀਹੈਬ ਪੀਰੀਅਡ ਤੋਂ ਬਾਅਦ ਜਾਣ ਤਾਂ ਉਹ ਸਮਾਜ ਦੇ ਅੰਦਰ ਜਾ ਕੇ ਦੁਬਾਰਾ ਇੰਟੀਗ੍ਰੇਟ ਹੋ ਸਕਣ। ਜੋ ਪੰਜਾਬ ਸਰਕਾਰ ਦਾ ਸੀਐਮ ਸਾਹਿਬ ਦੀ ਅਗਵਾਈ ਹੇਠ ਇਹ ਉਪਰਾਲਾ ਹੈਗਾ, ਇਹਦੇ ਰਿਜ਼ਲਟ ਵੀ ਦਿਖਣ ਲੱਗ ਗਏ ਨੇ। ਸੁਸਾਇਟੀ ਦੇ ਵਿੱਚ ਇੱਕ ਡਰੱਗਸ ਦੇ ਪ੍ਰਤੀ ਜੋ ਇੱਕ ਅਵੇਅਰਨੈਸ ਹੈਗੀ ਹੈ, ਜੋ ਇੱਕ ਬਹੁਤ ਇੱਕ ਤਰ੍ਹਾਂ ਦਾ ਇਹ ਜਨ ਅੰਦੋਲਨ ਬਣ ਗਿਆ ਹੈਗਾ ਤੇ ਨਾਲ ਦੀ ਨਾਲ ਜੋ ਜ਼ਿਲ੍ਹਾ ਪ੍ਰਸ਼ਾਸਨ ਦੀ ਜੋ ਐਕਟਿਵ ਭੂਮਿਕਾ ਹੈਗੀ ਆ, ਉਹ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਨ 'ਚ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਇੰਡਸਟਰੀ ਜਾਂ ਫਿਰ ਆਪਣਾ ਸੈਲਫ ਐਂਟਰਪ੍ਰੈਨਿਓਰਸ਼ਿਪ ਦਾ ਕੰਮ ਕਰਨ ਦੇ ਵਿੱਚ ਵੀ ਵਿਜ਼ੀਬਲ ਹੋ ਚੁੱਕੀ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।